ਅਸਲਾਮੁ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦਰਬਾਰ ਸਾਹਿਬ ਤੇ ਗ੍ਰੰਥੀ ਦੇ ਨਾਲ ਇੱਕ ਇਹੋ ਜਿਹਾ ਵਾਕਿਆ ਹੋਇਆ ਜਿਹਨੂੰ ਵੇਖ ਕੇ ਗ੍ਰੰਥੀ ਤੇ ਦਰਬਾਰ ਸਾਹਿਬ ਤੇ ਮੌਜੂਦ ਸੰਗਤ ਸਭ ਹੈਰਾਨ ਰਹਿ ਗਏ। ਕੀ ਵਾਕਿਆ ਹੋਇਆ ਸੀਗਾ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਹੈ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਕੱਲ੍ਹ ਸਮਾਂ ਇਦਾਂ ਦਾ ਚੱਲ ਰਿਹਾ ਹੈ ਕਿ ਹਰ ਇੱਕ ਇਨਸਾਨ ਸਿਰਫ ਆਪਣਾ ਫਾਇਦਾ ਹੀ ਮੰਗਦਾ ਹੈ, ਕਿਉਂਕਿ ਇਨਸਾਨ ਇਸ ਗੱਲ ਨੂੰ ਅਕਸਰ ਭੁੱਲ ਜਾਂਦਾ ਹੈ ਕਿ ਸਾਡੇ ਕੋਲ ਮੌਜੂਦ ਹਰ ਇੱਕ ਚੀਜ਼ ਉਸ ਪਰਮਾਤਮਾ ਦੀ ਦਿੱਤੀ ਹੋਈ ਹੈ ਤੇ ਉਹ ਜਦੋਂ ਚਾਹੇ ਸਾਡੇ ਕੋਲੋਂ ਖੋਹ ਸਕਦਾ ਹੈ। ਇੱਥੋਂ ਤੱਕ ਕਿ ਸਾਡੇ ਸਰੀਰ ਅੰਦਰ ਚੱਲਦੇ ਸਾਹ ਵੀ ਉਸੇ ਦੇ ਦਿੱਤੇ ਹੋਏ ਹਨ ਤੇ ਉਹ ਜਦੋਂ ਚਾਹੇ ਇਹਨਾਂ ਨੂੰ ਵੀ ਕੱਢ ਸਕਦਾ ਹੈ। ਪਰ ਰੱਬ ਦਾ ਬਣਾਇਆ ਬੰਦਾ ਅਕਸਰ ਇਸ ਗੱਲ ਨੂੰ ਭੁੱਲ ਜਾਂਦਾ ਹੈ ਤੇ ਜਦੋਂ ਵੀ ਕਦੀ ਉਸ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹ ਰੱਬ ਨੂੰ ਕੋਸਣ ਲੱਗ ਜਾਂਦਾ ਹੈ। ਕੁਝ ਇਸੇ ਤਰ੍ਹਾਂ ਦੀ ਹੀ ਘਟਨਾ ਸ਼੍ਰੀ ਦਰਬਾਰ ਸਾਹਿਬ ਵਾਪਰੀ, ਪਰ ਇਸ ਘਟਨਾ ਨੂੰ ਸੁਣ ਕੇ ਇਹ ਵੀ ਪ੍ਰਤੱਖ ਹੁੰਦਾ ਹੈ ਕਿ ਦੁਨੀਆ ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੈ। ਪਰਮਾਤਮਾ ਤੇ ਯਕੀਨ ਰੱਖਣ ਵਾਲੇ ਬੰਦੇ ਨਾਲ ਕੁਝ ਵੀ ਵਾਪਰ ਸਕਦਾ ਹੈ। ਗੁਰੂ ਘਰ ਤੇ ਸ਼ਰਧਾ ਰੱਖਣ ਵਾਲਾ ਇੱਕ ਸਿੱਖ ਸਰਦਾਰ, ਜਿਹੜਾ ਕਿ ਆਪਣਾ ਹਰ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਦੇ ਘਰੋਂ ਆਗਿਆ ਲੈਂਦਾ ਸੀ। ਕੁਝ ਦਿਨ ਪਹਿਲਾਂ ਉਸ ਸਿੱਖ ਸਰਦਾਰ ਨੇ ਇੱਕ ਨਵੀਂ ਗੱਡੀ ਲਈ ਸੀ, ਜਿਸ ਦੀ ਅਰਦਾਸ ਕਰਵਾਉਣ ਲਈ ਉਹ ਸ਼੍ਰੀ ਦਰਬਾਰ ਸਾਹਿਬ ਪਹੁੰਚਿਆ ਤੇ ਮੱਥਾ ਟੇਕਣ ਤੋਂ ਬਾਅਦ ਉਸ ਸਿੱਖ ਸਰਦਾਰ ਨੇ ਗ੍ਰੰਥੀ ਭਾਈ ਸਾਹਿਬ ਅੱਗੇ ਬੇਨਤੀ ਕੀਤੀ ਕਿ ਮੇਰੀ ਨਵੀਂ ਗੱਡੀ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰ ਦਿਓ। ਤਾਂ ਗ੍ਰੰਥੀ ਭਾਈ ਸਾਹਿਬ ਨੇ ਅਰਦਾਸ ਕਰ ਦਿੱਤੀ ਕਿ ਹੇ ਗੁਰੂ ਰਾਮਦਾਸ ਜੀ, ਤੁਹਾਡਾ ਇਹ ਸਿੰਘ ਨਵੀਂ ਗੱਡੀ ਲੈ ਕੇ ਤੁਹਾਡੇ ਦਰ ਤੇ ਹਾਜ਼ਰ ਹੋਇਆ ਹੈ, ਕਿਰਪਾ ਕਰਕੇ ਇਸ ਗੱਡੀ ਨੂੰ ਆਪਣੇ ਦਰ ਤੇ ਪ੍ਰਵਾਨ ਕਰੋ। ਤਾਂ ਇਹ ਸੁਣਦਿਆਂ ਹੀ ਉਹ ਸਿੱਖ ਸਰਦਾਰ ਹੈਰਾਨ ਹੋ ਗਿਆ ਤੇ ਅਰਦਾਸ ਸੰਪੂਰਨ ਹੋਣ ਤੋਂ ਬਾਅਦ ਉਸਨੇ ਹੈਰਾਨੀ ਨਾਲ ਗ੍ਰੰਥੀ ਸਿੰਘ ਨੂੰ ਕਿਹਾ ਕਿ ਬਾਬਾ ਜੀ, ਤੁਸੀਂ ਅਰਦਾਸ ਗਲਤ ਕਰ ਦਿੱਤੀ ਹੈ, ਕਿਉਂਕਿ ਮੈਂ ਇੱਥੇ ਗੱਡੀ ਚੜ੍ਹਾਉਣ ਨਹੀਂ ਆਇਆ ਸੀ, ਸਿਰਫ ਮੱਥਾ ਟਿਕਾਉਣ ਲਈ ਹੀ ਆਇਆ ਸੀ ਕਿ ਮੇਰੀ ਗੱਡੀ ਸੁੱਖ ਸ਼ਾਂਤੀ ਨਾਲ ਚੱਲਦੀ ਰਹੇ। ਤਾਂ ਇਸ ਉੱਪਰ ਗ੍ਰੰਥੀ ਸਿੰਘ ਨੇ ਕਿਹਾ ਕਿ ਸਿੰਘ ਜੀ, ਅਸੀਂ ਤਾਂ ਉਹੀ ਕੁਝ ਬੋਲਦੇ ਹਾਂ ਜੋ ਮਾਲਕ ਸਾਡੇ ਮੂੰਹੋਂ ਬੁਲਵਾ ਦਿੰਦਾ ਹੈ। ਭਾਵੇਂ ਮੇਰੇ ਕੋਲੋਂ ਇਹ ਅਰਦਾਸ ਹੋ ਚੁੱਕੀ ਹੈ, ਪਰ ਜੇਕਰ ਤੁਸੀਂ ਚਾਹੋ ਤਾਂ ਤੁਹਾਡੀ ਗੱਡੀ ਦੀ ਚਾਬੀ ਆਓ ਪਈ ਹੈ, ਤੁਸੀਂ ਲਿਜਾ ਸਕਦੇ ਹੋ।
ਪਰ ਉਸ ਸਿੱਖ ਸਰਦਾਰ ਦੀ ਚਾਬੀ ਨੂੰ ਹੱਥ ਲਾਉਣ ਦੀ ਹਿੰਮਤ ਨਾ ਪਈ ਤੇ ਉਹ ਉਦਾਸ ਜਿਹਾ ਹੋ ਕੇ ਆਪਣੇ ਪਰਿਵਾਰ ਸਮੇਤ ਬਾਹਰ ਆ ਗਿਆ ਤੇ ਸਰੋਵਰ ਦੇ ਕੰਢੇ ਬੈਠ ਕੇ ਸੋਚਾਂ ਸੋਚਣ ਲੱਗਾ, ਕਿਉਂਕਿ ਉਸ ਸਿੱਖ ਸਰਦਾਰ ਨੇ ਆਪਣੀ ਗੱਡੀ ਨੂੰ ਖਰੀਦਣ ਲਈ ਸੱਤ ਅੱਠ ਲੱਖ ਰੁਪਏ ਦੀ ਰਕਮ ਲਗਾਈ ਸੀ, ਜਿਹੜੀ ਕਿ ਹੁਣ ਗੁਰੂ ਰਾਮਦਾਸ ਦੇ ਘਰ ਦੀ ਹੋ ਚੁੱਕੀ ਸੀ। ਇੱਕ ਪਾਸੇ ਮਨ ਦੁਖੀ ਵੀ ਸੀ ਤੇ ਦੂਜੇ ਪਾਸੇ ਉਹ ਇਹ ਵੀ ਸੋਚ ਕੇ ਆਪਣੇ ਆਪ ਨੂੰ ਹੌਸਲਾ ਦੇ ਰਿਹਾ ਸੀ ਕਿ ਮੇਰੇ ਕੋਲ ਜੋ ਕੁਝ ਵੀ ਹੈ ਉਹ ਗੁਰੂ ਰਾਮਦਾਸ ਦਾ ਹੀ ਤਾਂ ਦਿੱਤਾ ਹੋਇਆ ਹੈ ਤੇ ਇਹ ਗੱਡੀ ਵੀ ਉਸੇ ਦੀ ਹੀ ਦਿੱਤੀ ਹੋਈ ਹੈ। ਜੇਕਰ ਵਾਪਿਸ ਲੈ ਵੀ ਲਈ ਤਾਂ ਕੋਈ ਗੱਲ ਨਹੀਂ, ਮੈਨੂੰ ਸਬਰ ਕਰਨਾ ਚਾਹੀਦਾ ਹੈ। ਪਰਿਵਾਰ ਦੇ ਨਾਲ ਬੈਠਾ ਉਹ ਸਿੱਖ ਸਰਦਾਰ ਸੋਚਾਂ ਵਿੱਚ ਡੁੱਬਿਆ ਹੋਇਆ ਸੀ ਤੇ ਉਸ ਦੇ ਚਿਹਰੇ ਤੋਂ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹ ਅੰਦਰੋਂ ਬਹੁਤ ਦੁਖੀ ਹੈ। ਉਸ ਦੇ ਦੁਖੀ ਚਿਹਰੇ ਨੂੰ ਦੇਖ ਕੇ ਇੱਕ ਸੱਤਰ ਪਚੱਤਰ ਸਾਲ ਦਾ ਬਜ਼ੁਰਗ ਉਸ ਦੇ ਕੋਲ ਆਉਂਦਾ ਹੈ, ਜਿਸ ਦੇ ਚਿਹਰੇ ਉੱਪਰ ਇੱਕ ਨਿਰਾਲਾ ਜਿਹਾ ਨੂਰ ਸੀ ਤੇ ਹੱਥਾਂ ਵਿੱਚ ਇੱਕ ਝੋਲਾ ਸੀ। ਉਸ ਬਜ਼ੁਰਗ ਨੇ ਦੁਖੀ ਹੋਏ ਉਸ ਸਿੱਖ ਸਰਦਾਰ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ, ਤੁਸੀਂ ਮੇਰਾ ਇਹ ਝੋਲਾ ਜ਼ਰਾ ਫੜ ਲਿਓ, ਮੈਂ ਹੁਣੇ ਹੀ ਇਸ਼ਨਾਨ ਕਰਕੇ ਵਾਪਿਸ ਆਇਆ। ਤਾਂ ਦੁਖੀ ਹੋਏ ਉਸ ਸਿੱਖ ਸਰਦਾਰ ਨੇ ਬਜ਼ੁਰਗ ਨੂੰ ਬੋਲਿਆ ਕਿ ਬਾਪੂ, ਮੈਂ ਪਹਿਲਾਂ ਹੀ ਬਹੁਤ ਸਤਿਆ ਹੋਇਆ ਹਾਂ, ਝੋਲਾ ਤਾਂ ਤੇਰਾ ਮੈਂ ਫੜ ਲੈਂਦਾ ਹਾਂ, ਪਰ ਤੂੰ ਜਲਦੀ ਆ ਜਾਵੀਂ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਪੁੱਤਰ, ਮੈਂ ਬਸ ਹੁਣੇ ਹੀ ਆਇਆ। ਤੇ ਇੰਨੀ ਗੱਲ ਬੋਲ ਕੇ ਉਹ ਬਜ਼ੁਰਗ ਉੱਥੋਂ ਚਲਿਆ ਗਿਆ। ਸਿੱਖ ਸਰਦਾਰ ਬੈਠਾ ਉਸ ਬਜ਼ੁਰਗ ਦਾ ਇੰਤਜ਼ਾਰ ਕਰਦਾ ਰਿਹਾ, ਪਰ ਉਹ ਬਜ਼ੁਰਗ ਵਾਪਿਸ ਨਹੀਂ ਆਇਆ। ਕਾਫੀ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਉਹ ਸਿੱਖ ਸਰਦਾਰ ਝੋਲਾ ਲੈ ਕੇ ਉਸੇ ਗ੍ਰੰਥੀ ਸਿੰਘ ਕੋਲ ਚਲਾ ਗਿਆ, ਜਿਸ ਗ੍ਰੰਥੀ ਸਿੰਘ ਨੇ ਉਸ ਦੀ ਗੱਡੀ ਦੀ ਅਰਦਾਸ ਕੀਤੀ ਸੀ। ਜਾ ਕੇ ਉਸ ਸਿੱਖ ਸਰਦਾਰ ਨੇ ਗ੍ਰੰਥੀ ਸਿੰਘ ਨੂੰ ਕਿਹਾ ਕਿ ਇਹ ਝੋਲਾ ਕਿਸੇ ਬਜ਼ੁਰਗ ਦਾ ਹੈ, ਜਿਹੜਾ ਕਿ ਮੈਨੂੰ ਫੜਾ ਗਿਆ ਸੀ, ਪਰ ਹਾਲੇ ਤੱਕ ਵਾਪਿਸ ਨਹੀਂ ਆਇਆ। ਤਾਂ ਉਸ ਗ੍ਰੰਥੀ ਸਿੰਘ ਨੇ ਜਦੋਂ ਝੋਲੇ ਨੂੰ ਖੋਲ੍ਹ ਕੇ ਦੇਖਿਆ ਕਿ ਇਸ ਝੋਲੇ ਵਿੱਚ ਹੈ ਕੀ ਹੈ, ਤਾਂ ਜਿਵੇਂ ਹੀ ਉਸ ਗ੍ਰੰਥੀ ਸਿੰਘ ਨੇ ਉਸ ਝੋਲੇ ਨੂੰ ਖੋਲ੍ਹਿਆ ਤਾਂ ਉਸ ਝੋਲੇ ਵਿੱਚੋਂ ਕੁਝ ਇਹੋ ਜਿਹਾ ਨਿਕਲਿਆ ਜਿਸ ਨੂੰ ਦੇਖ ਕੇ ਗ੍ਰੰਥੀ ਸਿੰਘ, ਉਹ ਸਿੱਖ ਸਰਦਾਰ ਤੇ ਉੱਥੇ ਖੜ੍ਹੀ ਸੰਗਤ ਹੈਰਾਨ ਹੋ ਗਈ, ਕਿਉਂਕਿ ਉਸ ਝੋਲੇ ਵਿੱਚੋਂ ਬਹੁਤ ਸਾਰੇ ਪੈਸੇ ਨਿਕਲੇ। ਤੇ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਸੀ ਕਿ ਉਸ ਝੋਲੇ ਵਿੱਚੋਂ ਪੂਰੇ ਪੂਰੇ ਓਨੇ ਹੀ ਪੈਸੇ ਨਿਕਲੇ ਜਿੰਨੇ ਪੈਸਿਆਂ ਦੀ ਉਸ ਸਿੱਖ ਸਰਦਾਰ ਦੀ ਗੱਡੀ ਆਈ ਸੀ। ਤਾਂ ਗ੍ਰੰਥੀ ਭਾਈ ਸਾਹਿਬ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨੂੰ ਸਮਝ ਗਏ, ਤਾਂ ਉਹਨਾਂ ਨੇ ਉਹ ਪੈਸੇ ਉਸ ਸਿੱਖ ਸਰਦਾਰ ਦੇ ਹੱਥਾਂ ਵਿੱਚ ਥਮਾ ਦਿੱਤੇ ਤੇ ਨਾਲ ਹੀ ਆਖਿਆ ਕਿ ਸਿੰਘ ਸਾਹਿਬ ਜੀ, ਇਹਨਾਂ ਨੂੰ ਲੈਣ ਤੋਂ ਮਨਾ ਨਾ ਕਰਿਓ, ਕਿਉਂਕਿ ਇਹ ਗੁਰੂ ਰਾਮਦਾਸ ਦੀ ਦੇਣ ਹਨ। ਉਸ ਸਿੱਖ ਸਰਦਾਰ ਨੇ ਗੁਰੂ ਰਾਮਦਾਸ ਜੀ ਦੀ ਕਿਰਪਾ ਨੂੰ ਪ੍ਰਵਾਨ ਕੀਤਾ ਤੇ ਜਾਂਦੇ ਜਾਂਦੇ ਗੁਰੂ ਰਾਮਦਾਸ ਜੀ ਦਾ ਕੋਟੀ ਕੋਟੀ ਧੰਨਵਾਦ ਕੀਤਾ।
ਗੁਰੂ ਪਿਆਰੀ ਸਾਧ ਸੰਗਤ ਜੀ, ਸੁਖੀ ਰਹਿਣ ਲਈ ਸਾਨੂੰ ਇਹ ਗੱਲ ਤਾਂ ਸਵੀਕਾਰ ਕਰਨੀ ਹੀ ਪਵੇਗੀ ਕਿ ਸਾਡੇ ਕੋਲ ਜੋ ਕੁਝ ਵੀ ਹੈ, ਇਹ ਸਭ ਉਸ ਅਕਾਲ ਪੁਰਖ ਦਾ ਦਿੱਤਾ ਹੋਇਆ ਹੈ, ਜਿਸ ਨੂੰ ਉਹ ਜਦੋਂ ਚਾਹੇ ਸਾਡੇ ਕੋਲੋਂ ਖੋਹ ਸਕਦਾ ਹੈ। ਇਸ ਕਰਕੇ ਜਦੋਂ ਵੀ ਕੁਝ ਚਲਾ ਜਾਂਦਾ ਹੈ ਤਾਂ ਦੁਖੀ ਨਾ ਹੋਇਆ ਕਰੋ, ਬਲਕਿ ਉਸ ਦੀ ਰਜ਼ਾ ਵਿੱਚ ਰਾਜ਼ੀ ਰਹਿ ਕੇ ਉਸ ਦੇ ਭਾਣੇ ਨੂੰ ਮਿੱਠਾ ਮੰਨਿਆ ਕਰੋ। ਬਾਕੀ ਉਹ ਅਕਾਲ ਪੁਰਖ ਆਪਣੇ ਬੱਚਿਆਂ ਨੂੰ ਕਦੀ ਵੀ ਦੁਖੀ ਨਹੀਂ ਦੇਖ ਸਕਦਾ। ਸੰਗਤ ਜੀ, ਇਸ ਘਟਨਾ ਬਾਰੇ ਆਪੋ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਸਤਨਾਮ ਸ਼੍ਰੀ ਵਾਹਿਗੁਰੂ।
ਦੁਨੀਆ ਵਿੱਚ ਆ ਕੇ ਇਨਸਾਨ ਇੰਨਾ ਮਸਰੂਫ ਹੋ ਗਿਆ ਹੈ ਕਿ ਉਹ ਸਿਰਫ ਔਰ ਸਿਰਫ ਹਰ ਚੀਜ਼ 'ਚ ਆਪਣਾ ਫਾਇਦਾ ਦੇਖਦਾ ਹੈ। ਉਹ ਰੱਬ ਦੀ ਜ਼ਾਤ ਨੂੰ ਵੀ ਭੁੱਲ ਗਿਆ ਹੈ। ਉਹਨੂੰ ਇੰਨਾ ਵੀ ਨਹੀਂ ਹੁਣ ਯਾਦ ਹੈਗਾ ਕਿ ਜੋ ਕੁਛ ਮੈਨੂੰ ਦਿੱਤਾ ਹੈ ਉਹ ਰੱਬ ਦੀ ਜ਼ਾਤ ਨੇ ਦਿੱਤਾ ਹੈ। ਇਨਸਾਨ ਦੇ ਨਾਲ ਚੰਗਾ ਚੰਗਾ ਹੁੰਦਾ ਰਹੇ ਤੇ ਉਹ ਰਾਜ਼ੀ ਰਹਿੰਦਾ ਹੈ। ਉਹਨੂੰ ਤਰੱਕੀਆਂ ਮਿਲਦੀਆਂ ਰਹਿਣ, ਉਹਦੇ ਮਰਜ਼ੀ ਦੀਆਂ ਚੀਜ਼ਾਂ ਹੁੰਦੀਆਂ ਰਹਿਣ, ਹਾਲਾਤ ਉਹਦੀ ਮਰਜ਼ੀ ਦੇ ਮੁਤਾਬਕ ਰਹਿਣ ਤੇ ਉਹ ਰਾਜ਼ੀ ਰਹਿੰਦਾ ਹੈ ਰੱਬ ਤੋਂ ਵੀ। ਪਰ ਜਦੋਂ ਉਹਦੀ ਮਰਜ਼ੀ ਦੇ ਖਿਲਾਫ ਕੋਈ ਕੰਮ ਹੋ ਜਾਂਦਾ ਹੈ ਜਾਂ ਉਹਨੂੰ ਨੁਕਸਾਨ ਹੋ ਜਾਂਦਾ ਹੈ, ਘਾਟਾ ਪੈ ਜਾਂਦਾ ਹੈ, ਤੇ ਉਹ ਰੱਬ ਨਾਲ ਗਿਲੇ ਸ਼ੁਰੂ ਕਰ ਦਿੰਦਾ ਹੈ, ਉਸ ਰੱਬ ਨਾਲ ਜਿਹਨੇ ਸਾਰਾ ਕੁਛ ਦਿੱਤਾ ਹੁੰਦਾ ਹੈ। ਈਵਨ ਕਿ ਜਿਹੜਾ ਉਹਦਾ ਜੀਵਨ ਹੈ, ਜਿਹੜੀਆਂ ਸਾਹਾਂ ਚੱਲਣ ਡਈਆਂ, ਉਹ ਵੀ ਰੱਬ ਦੀਆਂ ਦਿੱਤੀਆਂ ਹੋਈਆਂ। ਅਗਰ ਉਹੀ ਖੋਹ ਲਏਗਾ ਤੇ ਫਿਰ ਬਾਕੀ ਪਿੱਛੇ ਕੀ ਰਹਿ ਜਾਏਗਾ? ਇਹ ਜਿਹੜੀਆਂ ਧਨ ਦੌਲਤ ਹੈ, ਇਹ ਦੁਨੀਆ ਜੋਗੀ ਹੈ, ਇਹ ਸਿਰਫ ਦੁਨੀਆ ਦੇ ਕੰਮਾਂ ਜੋਗੀ ਹੈ। ਪਰ ਜੇ ਜਿਹੜਾ ਅਕਲਮੰਦ ਹੈ ਉਹ ਇਹ ਸਮਝਦਾ ਹੈ ਕਿ ਅਗਰ ਜਿੱਥੇ ਇੰਨਾ ਚੰਗਾ ਹੋਣ ਡਿਆ ਤੇ ਕੁਛ ਮਾੜਾ ਵੀ ਹੋ ਜਾਏਗਾ ਤੇ ਮੈਨੂੰ ਉਸ 'ਤੇ ਵੀ ਰੱਬ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ। ਕੀ ਪਤਾ ਮੇਰੇ ਉਸ ਮਾੜੇ ਉੱਤੇ ਵੀ ਸ਼ੁਕਰ ਅਦਾ ਕਰਨੇ ਨਾਲ ਰੱਬ ਮੇਰੇ ਤੋਂ ਕਿੰਨਾ ਰਾਜ਼ੀ ਹੋ ਜਾਵੇ ਤੇ ਮੈਨੂੰ ਉਹ ਤੋਂ ਦੁੱਗਣਾ ਚੁਗਣਾ ਅਦਾ ਕਰ ਦੇਵੇ, ਮੇਰਾ ਜਿਹੜਾ ਨੁਕਸਾਨ ਹੋਇਆ ਵਾ ਉਹਨੂੰ ਪੂਰਾ ਕਰ ਦੇਵੇ। ਲੇਕਿਨ ਇਨਸਾਨ ਹੈ ਨਾ, ਵਕਤੀ ਤੌਰ 'ਤੇ ਉਹਨੂੰ ਨਹੀਂ ਪਤਾ ਚੱਲਦਾ ਹੈਗਾ, ਉਹ ਸਿਰਫ ਫਾਇਦੇ ਨੂੰ ਹੀ ਭੱਜ ਭੱਜ ਕੇ ਬਹਿੰਦਾ ਹੈ ਤੇ ਫਾਇਦੇ ਦੇ ਉੱਤੇ ਹੀ ਸ਼ੁਕਰ ਅਦਾ ਕਰਦਾ ਹੈਗਾ ਵੈ। ਜਿਸ ਤਰ੍ਹਾਂ ਕਿ ਕਹਾਣੀ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਉਹ ਬੰਦਾ ਜਿਹੜਾ ਅਰਦਾਸ ਕਰਾਉਣ ਵਾਸਤੇ ਆਇਆ ਸੀ ਆਪਣੀ ਨਵੀਂ ਗੱਡੀ ਦੀ, ਤੇ ਜਦੋਂ ਗ੍ਰੰਥੀ ਨੇ ਅਰਦਾਸ ਇਹ ਕਰ ਦਿੱਤੀ ਕਿ ਇਹ ਇੱਥੇ ਇਹਦੀ ਭੇਟਾ ਦੇਣ ਵਾਸਤੇ ਆਇਆ ਗੱਡੀ ਦੀ, ਤੇ ਹੈਰਾਨ ਰਹਿ ਗਿਆ ਕਿ ਮੈਂ ਤਾਂ ਸਿਰਫ ਮੱਥਾ ਟੇਕਣ ਵਾਸਤੇ ਆਇਆ ਸੀ ਤੇ ਅਪ ਮੇਰੇ ਕੋਲ ਇਹ ਗੱਡੀ ਜਿਹੜੀ ਹੈ ਉਹ ਸਹੀ ਤਰ੍ਹਾਂ ਚੱਲਦੀ ਰਹੇ, ਮੇਰੇ ਲਈ ਫਾਇਦਾ ਦੇਵੇ, ਮੈਨੂੰ ਜਿਹੜਾ ਵਾ ਇਹਦੇ ਤੋਂ ਫਾਇਦਾ ਹਾਸਲ ਹੋਵੇ, ਮੈਂ ਤਾਂ ਇਹ ਅਰਦਾਸ ਕਰਾਉਣ ਆਇਆ ਸੀ। ਤੇ ਗ੍ਰੰਥੀ ਨੇ ਕਿਹਾ ਕਿ ਅਸੀਂ ਤੇ ਉਹੀ ਮੂੰਹ ਚੋਂ ਕੱਢਨੇ ਆ ਜੋ ਰੱਬ ਸਾਡੇ ਮੂੰਹ ਚੋਂ ਕਢਾਉਂਦਾ ਹੈਗਾ ਵਾ। ਹੁਣ ਤੇ ਅਰਦਾਸ ਹੋ ਗਈ ਤੇ ਜੇ ਤੁਸੀਂ ਲੈ ਕੇ ਗੱਡੀ ਜਾਣੀ ਹੈ ਤੇ ਚਾਬੀ ਉਹ ਪਈ ਹੈ, ਕੋਈ ਤੁਹਾਡੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਹੈਗੀ। ਪਰ ਉਹਨੇ ਇਸ ਚੀਜ਼ ਨੂੰ ਗਵਾਰਾ ਨਾ ਕੀਤਾ ਚਾਬੀ ਲੈਣ ਨੂੰ। ਖੈਰ ਉਹ ਬਹਰਹਾਲ ਚਲਾ ਤੇ ਗਿਆ, ਲੇਕਿਨ ਅੰਦਰੋਂ ਅੰਦਰ ਹੀ ਬਹੁਤ ਦੁਖੀ ਸੀਗਾ, ਕਿਉਂਕਿ ਉਹਨੇ ਬਹੁਤ ਸਾਰੇ ਪੈਸੇ ਜਿਹੜੇ ਆ ਉਹ ਜਮ੍ਹਾਂ ਕਰਕੇ ਉਹ ਚੀਜ਼ ਲਈ ਸੀਗੀ ਤੇ ਹੁਣ ਉਹ ਜਿਹੜੀ ਹੈ ਉਹ ਚੀਜ਼ ਉੱਥੇ ਰੱਬ ਦੇ ਨਾਂ 'ਤੇ ਦੇ ਦਿੱਤੀ ਗਈ ਸੀਗੀ। ਇਸ ਚੀਜ਼ ਨੇ ਉਹਨੂੰ ਦੁਖੀ ਕਰ ਦਿੱਤਾ। ਪਰ ਦੇਖੋ ਕਿ ਉਹਦੀ ਉਹ ਜਿਹੜੀ ਸਿਰਫ ਉਸ ਚੀਜ਼ ਨੇ ਉਹਦਾ ਉਹ ਅਮਲ ਕਿ ਉਹਨੂੰ ਉਹਨੇ ਗਵਾਰਾ ਨਹੀਂ ਕੀਤਾ ਕਿ ਚਲੋ ਅਰਦਾਸ ਜਿਹੜੀ ਹੋ ਗਈ, ਹੁਣ ਦੁੱਖ ਤਾਂ ਮੈਨੂੰ ਹੈ, ਲੇਕਿਨ ਮੈਂ ਇਸ ਤੋਂ ਪਿੱਛੇ ਨਹੀਂ ਹਟਣਾ ਜਾਂ ਮੈਂ ਇਹਨੂੰ ਲੈ ਕੇ ਜਾਣਾ ਮੈਨੂੰ ਚੰਗਾ ਨਹੀਂ ਲੱਗਾ। ਅਤੇ ਉਹ ਉਹੀ ਅਦਾ ਰੱਬ ਦੀ ਉਹਨੂੰ ਪਸੰਦ ਆ ਗਈ ਔਰ ਉੱਥੇ ਹੀ ਦਰਬਾਰ ਸਾਹਿਬ 'ਤੇ ਹੀ ਉਹਨੂੰ ਉਹ ਜਿਹੜਾ ਵਾ ਮੋਜਜ਼ਾ ਦਿਖਾ ਦਿੱਤਾ ਗਿਆ ਕਿ ਕਿਸੇ ਬਾਬੇ, ਕਿਸੇ ਬਜ਼ੁਰਗ ਦੇ ਜ਼ਰੀਏ ਜਿਹੜੀ ਹੈ ਉਹ ਰਕਮ ਘੱਲਾਈ ਗਈ ਅਤੇ ਉਹਨੂੰ ਫੜਾ ਕੇ ਉਹ ਬਜ਼ੁਰਗ ਚਲਾ ਗਿਆ ਕਿ ਮੈਂ ਇਸ਼ਨਾਨ ਕਰ ਲਵਾਂ ਅਤੇ ਮੇਰੀ ਇਸ ਥੈਲੇ ਦੀ ਜਿਹੜੀ ਹੈ ਤੂੰ ਹਿਫਾਜ਼ਤ ਕਰ। ਅਤੇ ਜਦੋਂ ਕੁਛ ਦੇਰ ਤੱਕ ਉਹ ਬਜ਼ੁਰਗ ਵਾਪਸ ਨਾ ਆਏ ਅਤੇ ਉਹ ਜਿਹੜਾ ਸਿੱਖ ਸਰਦਾਰ ਸੀ ਉਹ ਰਕਮ, ਉਹ ਥੈਲਾ ਲੈ ਕੇ ਗ੍ਰੰਥੀ ਕੋਲ ਚਲਾ ਗਿਆ ਅਤੇ ਉਹਨਾਂ ਨੂੰ ਦਿੱਤਾ ਕਿ ਮੈਂ ਇਹ ਬੜੇ ਸਮੇਂ ਤੋਂ ਫੜ ਕੇ ਬੈਠਾ ਮੈਂ ਅਤੇ ਅਗਰ ਉਹ ਆਏ ਤਾਂ ਤੁਸੀਂ ਦੇ ਦਿਓ। ਅਤੇ ਜਦੋਂ ਗ੍ਰੰਥੀ ਨੇ ਖੋਲ੍ਹ ਕੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ ਅਤੇ ਉੱਥੋਂ ਦੀ ਸੰਗਤ ਵੀ ਹੈਰਾਨ ਰਹਿ ਗਈ, ਕਿਉਂਕਿ ਗ੍ਰੰਥੀ ਸਮਝ ਗਏ ਸੀਗੇ ਕਿ ਇਹ ਜਿਹੜੀ ਅਰਦਾਸ ਮੇਰੇ ਕੋਲ ਹੋ ਗਈ ਸੀਗੀ ਜਾਂ ਰੱਬ ਨੇ ਜਿਹੜੀ ਮੇਰੇ ਮੂੰਹ ਚੋਂ ਕਰਵਾਤੀ ਸੀਗੀ, ਇਹ ਉਸ ਦੇ ਉੱਤੇ ਦੁਖੀ ਸੀਗਾ, ਪਰ ਰੱਬ ਇਹਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ ਸੀਗਾ। ਉਹਨੂੰ ਇਹਦੀ ਇਹ ਅਦਾ ਪਸੰਦ ਆਈ, ਅਰਦਾਸ ਹੋ ਗਈ ਸੀਗੀ, ਉਹਨੇ ਉਹਦੇ ਉੱਤੇ ਹੀ ਉਹ ਰਾਜ਼ੀ ਰਿਹਾ, ਚਾਹੇ ਉਹ ਦੁਖੀ ਸੀਗਾ, ਅਤੇ ਰੱਬ ਨੇ ਉਹਨੂੰ ਉਹਦੇ ਪੈਸੇ ਜਿਹੜੇ ਆ ਉਹ ਵਾਪਸ ਲੌਟਾ ਦਿੱਤੇ। ਵੀਰੋ, ਇਹ ਬਿਲਕੁਲ ਸਹੀ ਗੱਲ ਹੈਗੀ ਆ ਕਿ ਅਸੀਂ ਅਗਰ ਰੱਬ ਦੇ ਨਾਂ 'ਤੇ ਇੱਕ ਰੁਪਇਆ ਖਰਚ ਕਰਨੇ ਆ ਤੇ ਰੱਬ ਸਾਨੂੰ ਉਹਦੇ ਬਦਲੇ 'ਚ ਦਸ ਰੁਪਏ ਦੇ ਦਿੰਦਾ ਹੈਗਾ। ਗੱਲ ਸਿਰਫ ਇੰਨੀ ਹੈ ਕਿ ਸਾਨੂੰ ਖੁਸ਼ ਦਿਲੀ ਨਾਲ ਦੇਣਾ ਚਾਹੀਦਾ ਹੈ, ਕਿਉਂਕਿ ਹਰ ਚੀਜ਼ ਜੋ ਵੀ ਹੈ, ਧਨ ਦੌਲਤ ਹੈ, ਇਸ ਦੁਨੀਆ ਦੀਆਂ ਜੋ ਵੀ ਚੀਜ਼ਾਂ ਹੈ, ਈਵਨ ਕਿ ਜਿਹੜੀ ਜ਼ਿੰਦਗੀ ਹੈ, ਜਿਹੜੀਆਂ ਸਾਹਾਂ ਵਾ, ਇਹ ਵੀ ਉਸ ਰੱਬ ਦੀਆਂ ਦਿੱਤੀਆਂ ਹੋਈਆਂ ਹੈ। ਅਤੇ ਫਿਰ ਉਹਦੇ ਨਾਲ ਕਾਹਦੇ ਗਿਲੇ ਅਤੇ ਉਹਨੂੰ ਦੇਣ 'ਤੇ ਕਾਹਦਾ ਪਰੇਸ਼ਾਨ ਹੋਣਾ। ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾ ਹਾਫਿਜ਼।